ਬਿੜ ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਘਰੋਂ ਲੈ ਕੇ ਜਾਂਦੇ ਨੇ ਇਹ ਨਹਿਰਾ ਮੰਗੀ ਜਾਂਦੇ ਹਨ ਫਿਰ ਉਹਨੂੰ ਕਹ ਵੀ ਉਹ ਵੀ ਨਿਭਾਦੋ ਫਿਰ ਇਹ ਰਿਸ਼ਤੇਦਾਰੀ ਦਾ ਨਿਭਾਤਾ ਦਿਓ ਫਿਰ ਉਹ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਸਾਰੀ ਬੀਬੀ ਐਮ ਵੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲੋ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ ਅਫਸਰ ਨਕਾ ਖੋਲਣਗੇ ਜੀ ਸਾਹਿਬ ਇਹ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰਦਣਗੇ ਅਫਸਰ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਹਿਸਾਬ 21 ਮਈ ਤੋਂ 21 ਮਈ ਤੱਕ ਹੁੰਦਾ 21 ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣ ਰਿਹਾ ਦੱਸ ਲੀਂ ਪੰਜਾਬ ਜਿਹੜਾ ਉਹ ਪਹਿਲੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ ਧਰਤੀ ਵਾਲਾ ਪਾਣੀ ਵੀ ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ ਤੇ ਸਾਡਾ ਕੋਈ ਵੀ ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਟਾਈਮਾਂ ਦੀ ਕੋਈ ਵੀ ਜਿਹੜਾ ਟਾਈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ ਹੈ ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ ਹੈ ਮਤਲਬ ਪਾਖੜਾ ਜਿਹੜਾ ਹੈ ਜਿੱਥੇ ਆਪ ਖੜੇ ਆ ਪਿਛਲੇ ਸਾਲ ਇਹ 1566.48 ਫੀਟ ਸੀ ਐਸ ਵਾਰ 1555 ਸੋ 11 ਫੁੱਟ ਤਾਂ ਇਹ ਘਟਾ ਜੇ ਲਾਈਏ ਪੌਂਗ ਪਿਛਲੇ ਸਾਲ 1325.29 ਸੀ। ਇਸ ਵਾਰ 1293 ਜਾਨੀ ਕਿ 32 33 ਫੁੱਟ ਇਹ ਥੱਲੇ ਚੱਲ ਰਿਹਾ। ਪਿਛਲੇ ਸਾਲ ਨਾਲੋਂ ਸੇਮ ਡੇਟ। ਇਦਾਂ ਹੀ ਜਿਹੜਾ ਰੰਜੀ ਸਾਗਰ ਉਹ ਮੀਟਰਾਂ 'ਚ ਹੈ। ਪਿਛਲੇ ਸਾਲ 506.13 ਸੀ ਇਸ ਵਾਰ 502 ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਹੈ। ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ 'ਚ ਭਾਜਪਾ ਸਰਕਾਰ ਹੈ ਰਾਜਸਥਾਨ 'ਚ ਭਾਜਪਾ ਸਰਕਾਰ ਹੈ ਉੱਪਰੋਂ ਇਹ BBMP 'ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ ਜੋ ਤਾਨਾਸ਼ਾਹੀ ਕੀਤੀ ਹੈ BBMP Rajasthan ਤੇ ਹਰਿਆਣੇ 'ਚ ਕਿਉਂਕਿ BJP ਦੀ ਗਵਰਨਮੈਂਟ ਹੈ ਇਕੱਠਿਆਂ ਨੇ ਆਪਸ 'ਚ ਵੋਟਾਂ ਪਾ ਲਈਆਂ ਕਹਿੰਦੇ ਜੀ ਚਲੋ ਮжоਰਿਟੀ 'ਚ ਫੈਸਲਾ ਹੋ ਗਿਆ ਪਾਣੀ ਦੇਉ ਜੀ ਹਰਿਆਣੇ ਨੂੰ ਕੀ ਗੱਲ ਜੀ ਬੀਬੀਐਮਪੀ ਤੱਕਰ धरा ਜਾਈ ਤੇ 60% ਬੀਬੀਐਮਪੀ ਸਾਡੀ ਐ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਤੇ ਤੇ ਪਾਣੀ ਪਾਣੀ ਐ ਕਿਵੇਂ ਲੈ ਜਾਣਗੇ ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟਾਂ ਐ ਉਹ ਦੋਨੇ ਇਕੱਠੀਆਂ ਹੋ ਕੇ ਕਰਨਗੇ ਪੰਜਾਬ ਦਾ ਪਾਣੀ ਬੰਦ ਐ ਜੀ ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਗਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਹਾਂ ਕਹਿੰਦੇ ਅਸੀਂ ਤਾਂ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਦੋ ਦੋ ਤਿੰਨ ਤਿੰਨ ਮਹੀਨੇ ਐਂ ਫालतੂ ਮੈਂ ਕਹਿੰਦੀ ਪਹਿਲਾਂ ਨੇ ਦਿਨ ਚਲੇ ਗਏ ਪਹਿਲਾਂ ਤੁਹਾਡੇ ਉਹਨਾਂ ਨਾਲ ਅਸੀਂ ਉੱਤੇ ਹੋਏ ਸੀ ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀ ਦਾ ਰੱਖਾ ਬਣਿਆ ਹੋਇਆ ਸੀਗਾ ਐਂ ਦੇ ਦਿੰਦੇ ਸੀ ਪਾਣੀ 25% ਪਾਣੀ ਫालतੂ ਦਿੰਦੇ ਸੀ 25% ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗੇ ਅਸੀਂ ਪਾਈਪਾਂ ਪਾ ਲੀਆਂ ਲੋ ਖੇਤਾਂ ਵਿੱਚ ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ ਰਜਵਾਹੇ ਸੂਏ ਚਲਾ ਲੈ ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗੇ ਅਸੀਂ ਆਪਣੇ ਲਈ ਮੈਂ ਤੁਹਾਨੂੰ 1 ਲੱਖ ਰੁਪਿਆ ਦੇਤਾ ਵੀ ਸਾਲ ਬਾਦ ਮੋੜ ਮੈਂ ਤੁਸੀਂ ਉਹ 1 ਲੱਖ ਰੁਪਿਆ ਜਿਹੜਾ ਉਹ 10 ਮਹੀਨੇ ਚ ਵਰਤ ਕੇ ਤੁਸੀਂ ਕਹਿੰਦੇ ਮੈਨੂੰ ਤਾਂ ਹੋਰ ਦੇ ਹੁਣ ਫੇਰ ਤੇ ਕਿਉਂ ਦਵੂ ਜੀ ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਆ ਮੈਂ ਸਾਲ ਚਲਾਉਣਾ ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ 'ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਖਾਸ ਤੌਰ ਤੇ ਸੁਨੀਲ ਜਾਖੜ ਜੀ ਖਾਸ ਤੌਰ ਤੇ ਮਨੀਰ ਬਿੱਟੂ ਜੀ ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ ਤਰਨ ਚੁੱਗ ਜੀ ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ ਹੁਣ ਦੱਸੋ ਕਿੱਧਰੋਂ ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਹੋ ਤੀਜੇ ਇੱਕ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ ਸਾਨੂੰ ਕੋਈ ਪੈਸਾ ਦੇਣਾ ਨਹੀਂ ਆਰਡੀਐਫ ਦਾ 6000 ਕਰੋੜ ਰੋਕੀ ਬੈਠਿਆ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣਾਂ ਨਹੀਂ ਸੜਕਾਂ ਦਾ ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ ਹਾਂ ਚੌੜ ਸਾਥੋਂ ਚਾਹੀਦੇ ਨੇ ਕਣਕ ਸਾਥੋਂ ਚਾਹੀਦੀ ਹੈ ਪਾਣੀ ਨਹੀਂ ਦੇਣਾ ਤੁਹਾਨੂੰ ਸੋ ਇਹ ਇਹ ਬਿਲਕੁਲ ਹਰਗिज ਬਰਦਾਸ਼ਤ ਨਹੀਂ ਹੋਊਗਾ ਔਰ ਅਸੀਂ ਨੱਕੇ ਵੜਨ ਆਲੇ ਆ ਸਾਨੂੰ ਪਾਣੀ ਦਾ ਮੁੱਲ ਪਤਾ ਹੈ ਪਹਿਲਾਂ ਮਹਿਲਾਂ ਵਾਲੇ ਸੀ ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਤੇ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਗੜਾ ਨਹਿਰ 1.5 ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ ਸੋ ਉਹਨਾਂ ਨੇ ਤਾਂ ਸਿਆਪੇ ਨੇ ਉਹਨਾਂ ਨੇ ਤਾਂ ਕੰਡੇ ਵੀ ਜਿਓਏ ਨੇ ਸਵਿਸ਼ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ ਚਾਹੇ ਉਹ ਜੋ ਮਰਜੀ ਕਹਿੰਦੇ ਰਹਿਣ ਸੀਐਮ ਸਭ ਐਸੇ ਕਿਉਂ ਬੋਲਤੇ ਹੈ ਮੈਂ ਅੰਗਰੇਜ਼ੀ ਬੋਲਾਂ ਫਿਰੋਂ ਅੰਗਰੇਜ਼ੀ ਵਾਲੇ ਦੁਪੱਟੇ ਹੋਏ ਆ ਪਹਿਲਾਂ ਮੈਂ ਸਿੱਧਾ ਕਹਿੰਦਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ ਨਾ ਉਮੀਦ ਕਰਿਓ ਠੀਕ ਹੈ ਨਾ ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸੰਤਾ ਸੀਐਮ ਸਰ ਦਾ ਕਹਿਣਾ ਹੈ ਕਿ ਪਹਿਲੇ ਕੈਨੇਮਿਕਲ ਹੋਈ ਉਹ ਅਫਸਰ ਬਦਲਦੇ ਗਏ ਜਿਹੜੇ ਰਾਤੋਂ ਰਾਤ ਰਾਤੋਂ ਰਾਤ ਤੇ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ ਤੁਸੀਂ ਸੈਕਟਰੀ ਬਦਲਤੇ ਇਹ ਨੱਕਾ ਤੋੜ ਲੋਗੇ ਫਿਰ ਐਦਾਂ ਐਦਾਂ ਤੁਸੀਂ ਐਂ ਬਦਲ ਕੇ ਅਫਸਰ ਬਦਲ ਕੇ ਬੀਜੇਪੀ ਨੂੰ ਹਲਕਾ ਸਾਰੇ ਦੇਸ਼ ਚਾਤ ਪਈ ਹੋਈ ਹੈ ਨਾ ਇਹਦਾ ਬਦਲ ਬਦਲ ਕੇ ਇਹ ਤਾਂ ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਠਾਕੇ ਮੁੱਖ ਮੰਤਰੀ ਨੂੰ ਸੌਂਚਾ ਦੇ ਦਿੰਦੇ ਨੇ ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ ਕਰਾਂ ਸੌਂਚੋ ਇਹ ਆਤਾ ਨਹੀਂ ਚੱਲਣਗੇ ਪੰਜਾਬ ਦੇ ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ ਉਹ ਕਹਿੰਦੇ ਪਾਣੀ ਲੈ ਕੇ ਗਾਲਾ ਵੀ ਤੁਸੀਂ ਕਹਿੰਦੇ ਕੰਨ ਨਹੀਂ ਜਣਾ ਡੈਡਲੌਕ ਖਤਮ ਕਿਵੇਂ ਹੋਗਾ ਸਾਤੋਂ ਪਾਣੀ ਕਿਵੇਂ ਲੈ ਜਾਣਗੇ ਜਿੱਥੋਂ ਐ ਕਿਵੇਂ ਲੈ ਜਾਣਗੇ ਪਾਣੀ ਸਾਤੋਂ ਤੇ ਕੱਲ ਨੂੰ ਉਹਨਾਂ ਨੇ ਫੇਰ ਸਾਤੋਂ ਚੋੜ ਨਹੀਂ ਲੈਣੇ ਐਸੇ ਪਾਣੀ ਨਾਲ ਹੀ ਉਹਨੇ ਅਸੀਂ ਕਿਹੜਾ ਪਾਣੀ ਹੈ ਕਿ ਤੈਨੂੰ ਵੇਚਣਾ ਕਿਸੇ ਨੂੰ ਬਿਜਲੀ ਬਣਦੀ ਹੈ ਬਿਜਲੀ ਵੀ ਅਸੀਂ ਚੋਲਾ ਵਾਸਤੇ ਖੇਤਾਂ ਵਾਸਤੇ ਵਰਤਦੇ ਹਾਂ ਐ ਕਿਵੇਂ ਲੈ ਜਾਣਗੇ ਪਾਣੀ ਜਿੱਥੋਂ ਅਜੀ ਅਸੀਂ ਬੈਠੇ ਇੱਥੇ बीपीएमबी ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ ਕੋਟਾ ਪੰਜਾਬ ਦਾ ਜਿਹੜਾ ਕਟਾਇਆ ਗਿਆ ਤੀਜੀ ਵਾਰੀ ਕੀ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਬਹੁਤ ਸਟਰੋਂਗ ਲੜਨ ਲੜ ਰਹੇ ਆਂ ਜੀ ਪਹਿਲਾਂ ਐਸਵਾਈ ਵਾਲਾ ਲੜਿਆ ਐਸਵਾਈਐਲ ਦਾ ਮੁੱਦਾ ਹੁਣ ਉੱਠਦਾ ਬਾਲ ਸਾਹ ਬੋਰੀ ਉਹ ਉਦੋਂ ਕੱਢ ਲੈਂਦੇ ਸੀ ਵੋਟਾਂ ਮਿਲੇ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ ਹੈ ਜੀ ਆਪ ਕੜਾਈਆਂ ਦੇ ਨਹਿਰਾ ਨਾਲੇ ਆਪ ਸਰਬਿਆਂ ਦੇ ਇਜਾਜ਼ਤਾਂ ਦਿੱਤੀਆਂ ਨੇ ਤੇ ਹੁਣ ਬਾਅਦ ਸਾਥੋਂ ਕੁਰਬਾਨੀਆਂ ਮੰਗਦੇ ਆਂ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁਰਗਾਓਂ ਚ ਸਾਰਾ ਕੁਝ ਤਾਂ ਮੈਂ ਉੱਥੇ ਕਲੀਅਰ ਕਰਤਾ ਜ ਜਦੋਂ ਡਿਬੇਟ ਚ ਆਏ ਨਹੀਂ ਸੀ ਇਹ ਮੇਰੇ ਕੋਲ ਕੱਲੀ ਕੱਲੀ ਬੂਨ ਦਾ ਹਿਸਾਬ ਪਿਆ ਜੀ ਕਿੰਨਾ ਪਾਣੀ ਕਿਹਨੂੰ ਜ਼ਿਆਦਾ ਕਿੱਥੇ ਜਾਂਦਾ ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ ਸਾਡਾ ਇਕੱਠੀ ਹੋਣ ਦੀ ਲੋੜ ਹੈ ਜੀ ਪੱਕਾ ਧਰਨਾ ਤੇ ਇੱਥੇ ਲਾਤਾ ਪਰ ਇਸ ਤੋਂ ਬਾਅਦ ਉਹ ਆਰਡਰ ਕਰੂਗੇ ਕੀ ਕਰੋਗੇ ਕਿਸ ਪੰਜਾਬ ਕੀ ਨੇ ਕਰੇਗਾ ਜਿਹੜਾ ਨੀਤੀ ਲੇਕ ਲਈ ਲੜਾਈ ਕੀ ਹੋ ਸਕਦੀ ਜੀ ਲੇਕ ਲਈ ਕਾਦੀ ਲੜਾਈ ਐ ਜੀ ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪਦਾ ਖਤਮ ਕਰ ਲਿਆ ਮਾਰਚ ਚ ਹੁਣ ਕਹਿੰਦੇ ਫालतू ਦਿਓ ਹਜੇ ਵੀ ਅਸੀਂ ਬਾਦੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ ਹਿਊਮਨਿਟੇਰੀਅਨ ਗਰਾਉਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪਾਣੀ ਨੂੰ ਦੇ ਦਾਂਗੇ ਅਸੀਂ ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨੈਪ ਸਿੰਘ ਸੈਣੀ ਨੂੰ ਉਹਨਾਂ ਦੀ ਆਬਾਦੀ ਮੁਤਾਬਕ ਉਹਨੂੰ 1700 ਜਿਹੜਾ ਕਿਊਸਿਕ ਪਾਣੀ ਚਾਹੀਦਾ ਐਸ ਵਕਤ 4700 ਜਾ ਰਹੇ ਆ ਦੇ ਰਹੇ ਆ ਪਰ ਵੀ ਚਲੋ ਹਰਿਆਣੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ ਸਰਕਾਰਾਂ ਤਾਂ ਇਦਾਂ ਹੀ ਰਾਜਨੀਤੀ ਕਰਦੇ ਨੇ ਅੱਤ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ ਉਹ ਦਿੱਲੀ ਦਾ ਰੋਕੀ ਬੈਠੇ ਸੀ ਵਕਤ ਬਹੁਤ ਵੱਡੀ ਚੀਜ਼ ਹੈ ਵਕਤ ਤੋਂ ਡਰੀਏ ਠੀਕ ਹੈ ਨਾ ਸੋ ਇਹ ਇਹ ਕਰਦੇ ਚਲਾਕੀਆਂ ਬਦਮਾਸ਼ੀਆਂ ਬਾਈਪਾਸ ਹੀ ਕਰ ਦੋ ਪੰਜਾਬ ਨੂੰ ਕੌਣ ਪੁੱਜਦਾ ਪੰਜਾਬ ਪੰਜਾਬ ਤੋਂ ਬਈ ਨਾ ਬੀਬੀਐਮਬੀ ਕਰਦੀ ਹੈ ਇਹ ਅੱਜ ਦਾ ਬਿਆਨ ਹੈ ਚੱਲਾ ਵੀ ਉਹਨਾਂ ਨੇ ਕਿਹਾ ਕਿ ਮੁਖਮਤ ਦੇ ਭਗਵਾਨ ਸਤਿਮਾਨ ਮੇਰੇ ਰਿਸ਼ਤੇਦਾਰ ਨੇ ਮੈਂ ਤਾਂ ਕੋਸ਼ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ ਅੱਜ ਦਾ ਜਿਹੜਾ ਉਹਨਾਂ ਦਾ ਇੱਕ ਮਿੰਟ ਇੱਕ ਮਿੰਟ ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ ਉਹ ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਘਰੋਂ ਲੈ ਕੇ ਜਾਂਦੇ ਨੇ ਇਹ ਨਹਿਰਾ ਮੰਗੀ ਜਾਂਦੇ ਇਥੋਂ ਫਿਰ ਉਹਨੂੰ ਕਹ ਵੀ ਇਹ ਉਹ ਵੀ ਨਿਭਾ ਦਿਓ ਫਿਰ ਜੇ ਰਿਸ਼ਤੇਦਾਰੀ ਦਾ ਨਿਭਾਤਾ ਦਿਓ ਫਿਰ ਉਹ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਜੀਮ ਸਾਹਿਬ ਜੀ ਪਤੀ ਨੂੰ ਬੰਨ੍ਹ ਗਈ ਹੋਈ ਆ ਬੀਬੀ ਅੱਬੀ ਦੀ ਹੁਣ ਚਾਸੀ ਤੋਂ ਕਿਉਂ ਰਿਕੁਆਇਰਿੰਗ ਨਹੀਂ ਕਰਤੀ ਗਈ ਆ ਕਿ ਜਾਣਾ ਚਾਹੀਦਾ ਕਿਵੇਂ ਰੁਕਿਆ ਜਾਊਗਾ ਹੁਣ ਕਿਵੇਂ ਜਾਊਗਾ ਕਿਵੇਂ ਰੁਕੇ ਜਾਊਗਾ ਰੋਕਤ ਹੋਇਆ ਜੀ ਮਤਲਬ ਫਿਰ ਆਪਾਂ ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਹੀ ਨਹੀਂ ਆਉਣਾ ਜੀ ਐਂ ਕਿਵੇਂ ਕਰ ਦੇਣਗੇ ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਕਰਕੇ 8500 ਲੈ ਜਾਣਗੇ ਲੈ ਕੇ ਦਿਖਾਉਣ ਸਰ ਸਾਹਿਬ ਇੱਥੇ ਤਾਲਾ ਲਾ ਕੇ ਜੇ ਮੈਂ ਤਾਲਾ ਲਾ ਕੇ ਇੱਥੇ ਤੇ ਸਰ ਪੰਜਾਬ ਤੇ ਲੱਗੇ ਹੋਏ ਸੀਗੇ ਡਾਇਰੈਕਟਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥੱਲੇ ਨੇ ਅਫਸਰ ਮੈਂ ਪੰਜਾਬ ਦਾ ਜੀ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀਐਮਬ ਅਫਸਰ ਨਾ ਪਰ ਲੋ ਠੀਕ ਹੈ ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ ਅਫਸਰ ਨਾ ਕਾ ਖੋਲਣਗੇ ਜੀ ਸਰ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰ ਦਨਗੇ ਅਫਸਰ ਬੀਬੀ ਐਮਬੀ ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿੰਨਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਅੱਗੇ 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 ਅਸੀਂ ਦੇ ਦਾਂਗੇ ਸਾਨੂੰ ਬਿੱਟੂ ਨੇ ਵੀ ਇਹ ਗੱਲ ਕਹੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚਾਜਨਾਲ ਨਹੀਂ ਰੱਖ ਪਾਏ ਪੰਜਾਬ ਦੀ ਟੀਮ ਚਾਜਨਾਲ ਪੱਖ ਨਹੀਂ ਰੱਖ ਪਈ ਇਹ ਸਿੱਧੇ ਤੋਂ ਕੌਣ ਕਹਿੰਦੇ ਹਨ ਰਵਨੀਤ ਬਿੱਟੂ ਰਾਜਸਥਾਨ ਦੇ ਵੀ ਕਹਿੰਦੇ ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜਸਭਾ ਉਹਦੇ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ ਮੈਂਨੂੰ ਰਾਜਸਥਾਨ ਤੋਂ ਪੱਕੀ ਜਵਾਬ ਦੇਊਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪੂਗਾ ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਜੋਬ ਤੇ ਕਿਉਂ ਕੀ ਗੱਲਾਂ ਕਰਦੇ ਹੋਰ ਕੋਈ ਹੋਰ ਗੱਲ ਵਧੀਆ ਗੱਲ ਕਰ ਲੋ ਯਾਰ ਯਾਰ ਸਰ ਕਰੰਟ ਸਿਚੁਏਸ਼ਨ ਕੀ ਹੈ ਪਾਖੜਾ ਪਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ ਕਰੰਟ ਸਿਚੁਏਸ਼ਨ ਕੀ ਹੈ ਕੋਈ ਪਾਖੜਾ ਡੈਮ ਤੋਂ ਕੋਈ ਸਤਿ ਰਿਲੀਜ਼ ਨਹੀਂ ਹੋਇਆ ਐਕਚੁਅਲੀ ਜੋ ਹੋਇਆ ਜਿਹੜਾ ਨਹੀਂ ਪਾਖੜੇ ਤੋਂ ਪਿੱਛੇ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ ਕਰੰਟ ਸਿਚੁਏਸ਼ਨ ਕੀ ਹੈ ਜੀ ਨਹੀਂ ਨਹੀਂ ਆ ਸਰ ਅੱਛਾ ਪਿੱਛੋਂ ਕੋਈ ਰਿਲੀਜ਼ ਨਹੀਂ ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ ਉਹ ਇਹੀ ਰਹੂਗਾ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਹਿਸਾਬ